ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਪਚੱਤਰ। ਡਾਇਰੈਕਟਰ ਭਾਸ਼ਾ ਵਿਭਾਗ ਤੇ ਸਪੈਸ਼ਲ ਸਕੱਤਰ ਉਚੇਰੀ ਸਿੱਖਿਆ ਲੱਗਣਾ। ਸਾਹਿਤਕ ਨਾਮ ਇਨਾਮ ਜੋ ਦਿਸਦੇ, ਇਹ ਅੰਦਰੋਂ ਸਭ ਤਿੱਕੜਮਬਾਜ਼ੀ ਹੂ। ਰਲ ਮਿਲ ਕੇ ਇੱਕ ਦੂਜੇ ਨੂੰ ਚੁਣ ਕੇ ਆਖਰ ਵਿੱਚ ਹੋ ਜਾਂਦੇ ਸਭ ਰਾਜ਼ੀ ਹੂ। ਮਾਲ ਮਹਿਕਮੇ ਚੋਂ ਬਦਲ ਕੇ ਮੈਨੂੰ ਸਪੈਸ਼ਲ ਸਕੱਤਰ ਉਚੇਰੀ ਸਿੱਖਿਆ ਤੇ ਡਾਇਰੈਕਟਰ ਭਾਸ਼ਾ ਵਿਭਾਗ ਅਤੇ director Punjab text book board ਲਾ ਦਿੱਤਾ। ਮੈਂ ਧਰਮ ਅਧਿਐਨ ਦੇ ਵਿਸ਼ੇ ਤੇ ਗੁਰਮਤਿ ਵਿੱਚ ਕਲਿਆਣਕਾਰੀ ਰਾਜ ਦਾ ਸਿਧਾਂਤ ਦੇ ਵਿਸ਼ੇ ਤੇ ਪੀ ਐਚ ਡੀ ਕੀਤੀ ਸੀ। ਪੰਜਾਬੀ ਵਿੱਚ ਬੋਲੀਆਂ ਦੀ ਕਿਤਾਬ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਗਦ ਰਚਨਾ ਸਾਚ ਕਹੂੰ, ਮੱਸਿਆ ਦੀ ਖੀਰ, ਵਕਤ ਦੀ ਬੇੜੀ ਕਿਤਾਬਾਂ ਲਿਖੀਆਂ ਸਨ। ਜਿਸ ਨੇ ਪੀ ਐਚ ਡੀ ਕੀਤੀ ਹੋਵੇ, ਕਿਤਾਬਾਂ ਲਿਖੀਆਂ ਹੋਣ, ਲੋਕ ਉਸ ਨੂੰ ਵੱਡਾ ਵਿਦਵਾਨ ਮੰਨਦੇ ਨੇ। ਪਰ ਸਾਡੇ ਵਰਗੇ ਦੇਸੀ ਪੇਂਡੂ ਜਿਸ ਨੇ ਸਰਪੰਚੀ ਵੀ ਕੀਤੀ ਹੋਵੇ, ਉਸ ਨੂੰ ਬਿਲਕੁਲ ਅਨਪੜ੍ਹ ਸਮਝਦੇ ਨੇ, ਭਾਵੇਂ ਮੂੰਹ ਤੇ ਨਾ ਕਹਿਣ, ਪਰ ਪਿੱਠ ਪਿੱਛੇ ਕੋਈ ਕਸਰ ਨਹੀਂ ਛੱਡਦੇ। ਸਰਦਾਰ ਜੀ ਕੇ ਸਿੰਘ ਵੀ ਸਰਕਾਰੀ ਕਾਲਜਾਂ ਵਿੱਚ ਰਾਜਨੀਤੀ ਸ਼ਾਸਤਰ ਦੇ ਪ੍ਰੋਫੈਸਰ ਰਹੇ ਸਨ। ਸਾਡੇ ਕੋਲ ਪੰਜਾਬੀ ਤੇ ਪੇਂਡੂ ਪਿਛੋਕੜ ਦੇ ਹੋਣ ਕਰਕੇ ਆਸ ਕੀਤੀ ਜਾਂਦੀ ਸੀ ਕਿ ਕੁਝ ਸੁਚਾਰੂ ਕੰਮ ਕਰਕੇ ਵਿਖਾਈਏ। ਬੌਧਿਕ ਖੋਜ ਗਰੁੱਪ ਕਾਇਮ ਕਰਨ ਦਾ ਮਸਲਾ। ਸਰਦਾਰ ਸਰਦਾਰਾ ਸਿੰਘ ਜੌਹਲ, ਜੋ ਮੇਰੇ ਵਿਦਿਆਰਥੀ ਜੀਵਨ ਵੇਲੇ ਉੱਨੀ ਸੌ ਚੁਰਾਸੀ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ ਸੀ, ਉਹ ਮੇਰੇ ਗੁਰੂ ਹੀ ਨਹੀਂ ਬਲਕਿ ਗੁਰੂਆਂ ਦੇ ਵੀ ਗੁਰੂ ਸਨ, ਜਿਨ੍ਹਾਂ ਦਾ ਸਤਿਕਾਰ ਮੈਂ ਇੰਨਾ ਕਰਦਾ ਹਾਂ ਕਿ ਸ਼ਾਇਦ ਜਾਂ ਉਹ ਜਾਣਦੇ ਹਨ ਜਾਂ ਮੈਂ। ਹੋਰ ਕਿਸੇ ਨੂੰ ਬਿਆਨ ਕੀਤਾ ਨਹੀਂ ਜਾ ਸਕਦਾ, ਲੋੜ ਵੀ ਨਹੀਂ ਸਮਝਦਾ। ਉਹ ਪਿਛਲੀ ਕਾਂਗਰਸ ਸਰਕਾਰ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦੌਰਾਨ ਪੰਜਾਬ ਯੋਜਨਾ ਬੋਰਡ ਦੇ ਡਿਪਟੀ ਚੇਅਰਮੈਨ ਸਨ। ਉਹਨਾਂ ਕੋਲ ਭਾਰਤ ਸਰਕਾਰ ਵੱਲੋਂ ਇੱਕ ਖੋਜ ਨਾਲ ਸੰਬੰਧਿਤ ਗ੍ਰਾਂਟ ਆਈ, ਜੋ ਕਿ ਪੰਜਾਬ ਦੀਆਂ ਚਾਰ ਸਰਕਾਰੀ ਯੂਨੀਵਰਸਿਟੀਆਂ ਨੂੰ ਵੰਡੀ ਜਾਣੀ ਸੀ। ਹੁਣ ਮਸਲਾ ਸੀ ਕਿ ਗ੍ਰਾਂਟ ਕਿਵੇਂ ਵੰਡੀ ਜਾਵੇ, ਉਸ ਦਾ ਸਰਕਾਰ, ਜਨਤਾ ਤੇ ਸਿਸਟਮ ਨੂੰ ਕੀ ਲਾਭ ਹੋਵੇ। ਮੈਂ ਸਕੀਮ ਪੂਰੀ ਪੜ੍ਹੀ। ਸੈਂਟਰ ਗੌਰਮੈਂਟ ਨੇ ਪਹਿਲੀ ਵਾਰ ਪੈਸੇ ਭੇਜੇ ਹਨ, ਇਸ ਲਈ ਇਸ ਸਕੀਮ ਤਹਿਤ ਯੂਨੀਵਰਸਿਟੀ ਦੇ ਪ੍ਰੋਫੈਸਰਾਂ, ਵਿਭਾਗਾਂ ਦੇ ਰਿਟਾਇਰਡ ਅਤੇ ਮੌਜੂਦਾ ਹੈੱਡਸ ਵੱਲੋਂ ਅਰਜ਼ੀਆਂ ਮੰਗ ਲਈਆਂ ਜਾਣ, ਜਿਨ੍ਹਾਂ ਵਿੱਚ ਵੀਹ ਪੱਚੀ ਸਬਜੈਕਟ ਵਿਸ਼ੇ ਵਰਣਨ ਕਰ ਦਈਏ, ਜਿਵੇਂ ਕਿ ਪੰਜਾਬ ਵਿੱਚ ਸਹਿਕਾਰੀ ਖੇਤਰ ਦਾ ਭਵਿੱਖ, ਪੰਜਾਬ ਵਿੱਚ ਉਚੇਰੀ ਸਿੱਖਿਆ ਦੀ ਸਥਿਤੀ ਅਤੇ ਭਵਿੱਖ, ਪੰਜਾਬ ਵਿੱਚ ਖੇਤੀਬਾੜੀ ਧੰਦੇ ਦੀ ਲਾਹੇਵੰਦੀ ਅਤੇ ਭਵਿੱਖ, ਪੰਜਾਬ ਵਿੱਚ ਰੋਜ਼ਗਾਰ ਦੀ ਸਮੱਸਿਆ, ਸਾਧਨ ਅਤੇ ਸੁਧਾਰ ਲਈ ਸੁਝਾਅ, ਕਿਸਾਨੀ ਖੇਤੀਬਾੜੀ ਕਰਜ਼ੇ, ਪੰਜਾਬ ਦੀ ਉਦਯੋਗਿਕ ਨੀਤੀ ਵਿੱਚ ਉਣਤਾਈਆਂ ਤੇ ਸੁਝਾਅ। ਭਾਵ ਅਜਿਹੇ ਵਿਸ਼ੇ ਚੁਣ ਕੇ ਉਹਨਾਂ ਤੇ ਵਿਦਵਾਨ ਇੱਕ ਸਾਲ ਵਿੱਚ ਆਪਣਾ ਖੋਜ ਪੱਤਰ ਭੇਜਣ। ਵਿਦਵਾਨ ਵਿਸ਼ਾ ਮਾਹਰ, ਹੁਨਰਮੰਦ ਤਕਨੀਕ ਲੋਕਾਂ ਨੂੰ ਸਟੈਨੋ, ਕੰਪਿਊਟਰ, ਸਟੇਸ਼ਨਰੀ ਤੇ ਹੋਰ ਲਾਇਬ੍ਰੇਰੀ ਆਦਿ ਖਰਚਿਆਂ ਲਈ ਪੰਦਰਾਂ ਹਜ਼ਾਰ ਰੁਪਏ ਮਹੀਨਾ ਭੱਤਾ ਤੇ ਨਾਲ ਹੀ ਯੂਨੀਵਰਸਿਟੀ ਵਿੱਚ ਉਹਨਾਂ ਲਈ ਇੱਕ ਕਮਰਾ ਜਾਂ ਦਫ਼ਤਰ, ਜਿੱਥੋਂ ਉਹ ਲਾਇਬ੍ਰੇਰੀ ਦੀ ਸਹੂਲਤ ਮਾਣ ਸਕਣ। ਉਹ ਆਪਣਾ ਘੱਟੋ ਘੱਟ ਇੱਕ ਸੌ ਪੰਨੇ ਦਾ ਖੋਜ ਪੱਤਰ ਇੱਕ ਸਾਲ ਫਰਵਰੀ ਦੇ ਅੰਤ ਵਿੱਚ ਪੇਸ਼ ਕਰਨ। ਫਿਰ ਉਸ ਖੋਜ ਪੱਤਰ ਤੇ ਵਿਧਾਨ ਸਭਾ ਵਿੱਚ ਚਰਚਾ ਹੋਵੇ ਤੇ ਉਹਨਾਂ ਦੀਆਂ ਸਿਫਾਰਸ਼ਾਂ ਅਨੁਸਾਰ ਵਿਧਾਨ ਸਭਾ ਵਿੱਚੋਂ ਭਵਿੱਖੀ ਯੋਜਨਾਵਾਂ ਤੇ ਉਹਨਾਂ ਨੂੰ ਪੂਰ ਚੜ੍ਹਾਉਣ ਦੀ ਰਣਨੀਤੀ ਬਣਾਈ ਜਾਵੇ। ਇਸ ਨਾਲ ਗ੍ਰਾਂਟ ਸਹੀ ਢੰਗ ਨਾਲ ਖਰਚ ਹੋਊ।
ਸਰਕਾਰ ਨੂੰ ਉੱਚ ਪੱਧਰ ਤੇ ਮਾਹਰ ਲੋਕਾਂ ਦੀ ਖੋਜੀ ਅਤੇ ਪ੍ਰਵਾਨਿਤ ਸਲਾਹ ਯਾਨੀ ਰਾਏ ਮਿਲ ਜਾਏਗੀ। ਇਸ ਨਾਲ ਪੁੰਨ ਤੇ ਫਲੀਆਂ ਦੋਵੇਂ ਮਿਲ ਜਾਣਗੀਆਂ। ਜੌਹਲ ਸਾਹਿਬ ਬਹੁਤ ਖੁਸ਼ ਹੋਏ। ਐਨੇ ਖੁਸ਼ ਹੋਏ ਕਿ ਉਹ ਮੈਨੂੰ ਸ਼ਾਬਾਸ਼ ਦੇਣ ਖੁਦ ਚੱਲ ਕੇ ਮੇਰੇ ਦਫ਼ਤਰ ਆਏ ਤੇ ਨਾਲ ਕਿਹਾ, ਬਰਖੁਰਦਾਰ, ਮੈਨੂੰ ਨਹੀਂ ਪਤਾ ਸੀ ਕਿ ਬਿਊਰੋਕ੍ਰੇਸੀ ਵਿੱਚ ਅਜਿਹੇ ਸੁਚਾਰੂ, ਰੌਸ਼ਨ ਦਿਮਾਗ, ਲੋਕ ਹਿੱਤਾਂ ਤੇ ਲੋਕ ਫੰਡਜ਼ ਲਈ ਐਨੇ ਸੰਜੀਦਾ ਲੋਕ ਬੈਠੇ ਹਨ। ਮੈਨੂੰ ਤੇਰੀ ਸਕੀਮ ਪੜ੍ਹ ਕੇ ਤੇਰੇ ਨਾਲ ਹੋਰ ਵੀ ਗੂੜ੍ਹਾ ਤੇ ਦਿਲੀ ਪਿਆਰ ਹੋ ਗਿਆ। ਤੁਸੀਂ ਸਕੀਮ ਆਪਣੇ ਇੰਚਾਰਜ ਸਕੱਤਰ ਤੋਂ ਪ੍ਰਵਾਨ ਕਰਵਾ ਕੇ ਮੰਤਰੀ ਜੀ ਰਾਹੀਂ ਭੇਜੋ। ਮੈਂ ਸਕੀਮ ਤਿਆਰ ਕੀਤੀ। ਉਸ ਵੇਲੇ ਮੇਰਾ ਸਕੱਤਰ ਉਚੇਰੀ ਸਿੱਖਿਆ ਸ਼੍ਰੀ ਐਮ ਪੀ ਸਿੰਘ ਨਾਲ, ਜੋ ਕਈ ਸਾਲ ਰਾਜ ਭਵਨ ਵਿੱਚ ਲਾ ਕੇ ਆਏ ਸਨ, ਉਹਨਾਂ ਨਾਲ ਮੈਂ ਥਾਪਰ ਕਾਲਜ ਵਿੱਚ ਸਵਿਮਿੰਗ ਕਰਦਾ ਰਿਹਾ ਸੀ। ਉਹ ਆਬਕਾਰੀ ਤੇ ਕਰ ਮਹਿਕਮੇ ਦੇ ਵਧੀਕ ਕਮਿਸ਼ਨਰ ਸਨ। ਉਹਨਾਂ ਦੀ ਬੇਟੀ ਤੇ ਮੇਰੀ ਬੇਟੀ ਵੀ ਇਕੱਠੀਆਂ ਇੱਕੋ ਜਮਾਤ ਵਿੱਚ ਪੜ੍ਹਦੀਆਂ ਸਨ ਤੇ ਸਵਿਮਿੰਗ ਵੀ ਕਰਦੀਆਂ ਸਨ। ਭਾਵ ਉਹਨਾਂ ਨਾਲ ਮੇਰੀ ਸਮਾਜਿਕ ਸਾਂਝ ਵੀ ਸੀ। ਬੀਬੀ ਭੱਠਲ ਮੇਰੇ ਮਿੱਤਰ ਕੁਲਦੀਪ ਸਿੰਘ ਭੱਠਲ ਦੀ ਭੈਣ ਸੀ। ਇਸ ਲਈ ਮੈਂ ਉਹਨਾਂ ਨੂੰ ਕੁਲਦੀਪ ਕਰਕੇ ਸਤਿਕਾਰ ਨਾਲ ਮੈਡਮ ਕਹਿਣ ਦੀ ਬਜਾਏ ਭੈਣ ਜੀ ਹੀ ਆਖਦਾ ਸੀ। ਮੈਂ ਸਕੀਮ ਸਮਝਾਈ ਜੋ ਸਕੱਤਰ ਅਤੇ ਮੰਤਰੀ ਜੀ ਨੇ ਪ੍ਰਵਾਨ ਕਰਕੇ ਯੋਜਨਾਬੰਦੀ ਵਿਭਾਗ ਨੂੰ ਭੇਜ ਦਿੱਤੀ। ਉੱਥੇ ਜਾ ਕੇ ਸੰਬੰਧਿਤ ਬਾਬੂਆਂ ਨੇ ਅਜਿਹੇ ਇਤਰਾਜ਼ ਲਾਏ ਜੋ ਕਦੇ ਕਲਪਨਾ ਵੀ ਨਹੀਂ ਕੀਤੀ ਗਈ ਸੀ। ਦੋ ਤਿੰਨ ਮਹੀਨਿਆਂ ਮਗਰੋਂ ਅਖੀਰ ਜੌਹਲ ਸਾਹਿਬ ਕਹਿੰਦੇ, ਬਈ ਹਰਕੇਸ਼, ਮੇਰੇ ਹੱਥ ਖੜ੍ਹੇ ਹੋ ਗਏ। ਮੇਰੇ ਦਫ਼ਤਰ ਦਾ ਬਾਬੂ ਟੋਲਾ ਮੇਰੀ ਪੇਸ਼ ਹੀ ਨਹੀਂ ਜਾਣ ਦੇ ਰਿਹਾ। ਉਹ ਬਹੁਤ ਸਕੀਮੀ ਹੈ। ਇੰਜ ਕਰਕੇ ਇਹ ਸਕੀਮ ਲੈਪਸ ਕਰਵਾ ਦਿੱਤੀ। ਸਰਕਾਰ ਦੇ ਘਰ ਜਾਂ ਕੋਈ ਚੰਗੀ ਲੁੱਟ ਹੇਰਾਫੇਰੀ ਦਾ ਕੰਮ ਕਰਨਾ ਹੋਵੇ, ਫਿਰ ਹਰ ਇੱਕ ਦੇ ਚਾਂਦੀ ਦੀ ਜੁੱਤੀ ਮਾਰਦੇ ਜਾਓ ਤੇ ਕੰਮ ਕਰਵਾਉਂਦੇ ਜਾਓ। ਜਿੱਥੇ ਕਿਸੇ ਦੀ ਜੇਬ ਗਰਮ ਨਹੀਂ ਹੁੰਦੀ, ਉੱਥੇ ਮੈਂ ਨਾ ਮਾਨੂ ਵਾਲੀ ਗੱਲ ਹੁੰਦੀ ਹੈ। ਪਾਕਿਸਤਾਨ ਤੇ ਹਿੰਦੁਸਤਾਨ ਦੋ ਮੁਲਕਾਂ ਨੇ ਜਿਨ੍ਹਾਂ ਦੀਆਂ ਕਈ ਜੰਗਾਂ ਵੀ ਹੋ ਚੁੱਕੀਆਂ ਨੇ, ਅਜੇ ਵੀ ਸਰਹੱਦਾਂ ਪਿੱਛੇ ਤੇ ਕਸ਼ਮੀਰ ਪਿੱਛੇ ਝਗੜਾ ਬਾਕੀ ਹੈ। ਮੈਂ ਸਮਝਦਾ ਹਾਂ ਕਿ ਉਹ ਸਮਝੌਤਾ ਤਾਂ ਕਿਸੇ ਵੇਲੇ ਸੰਭਵ ਹੈ, ਪਰ ਬਾਬੂਸ਼ਾਹੀ ਦਾ ਆਪਸ ਵਿੱਚ ਨੇਕ ਤੇ ਲੋਕ ਭਲਾਈ ਵਾਲੀਆਂ ਸਕੀਮਾਂ ਲਈ ਇੱਕ ਹੋਣਾ ਅਸੰਭਵ ਹੋ ਜਾਂਦਾ ਹੈ। ਹਾਂ, ਤੁਸੀਂ ਅੰਦਾਜ਼ਾ ਲਾ ਲਓ, ਜਿਹੜੇ ਲੋਕ ਜਨਤਕ ਖਜ਼ਾਨੇ ਵਿੱਚੋਂ ਤਨਖਾਹ ਭੱਤੇ ਤੇ ਸਹੂਲਤਾਂ ਭਾਲਦੇ ਹਨ, ਉਹਨਾਂ ਦੀਆਂ ਨੀਤਾਂ ਤੇ ਨੀਅਤਾਂ ਕੀ ਹਨ? ਬਾਕੀ ਅਗਲੇ ਅੰਕ ਵਿੱਚ। ਧੰਨਵਾਦ।